ਜਵਾਈ ਚਾਵਾਂ ਨਾਲ ਆਇਆ ਸਹੁਰੇ ਘਰ, ਪਰ ਸਵੇਰੇ ਜਾਗਿਆ ਤਾਂ ਜਵਾਈ ਦੇ ਉੱਡ ਗਏ ਹੋਸ਼। ਘਰ ਦੇ ਬਾਹਰ ਲੱਗੀ ਕਾਰ ਚੋਰੀ ਕਰਕੇ ਲੈ ਗਏ ਸੀ ਚੋਰ। ਹੁਣ ਸੀਸੀਟੀਵੀ ਚੈੱਕ ਕਰਕੇ ਲੱਭਣ ਦੀ ਕੋਸ਼ਿਸ਼ ਕਰ ਰਿਹਾ ਜਵਾਈ ਕਾਰ। ਬਟਾਲਾ ਵਿਖੇ ਕਾਰ ਚੋਰਾਂ ਵੱਲੋਂ ਲਗਾਤਾਰ ਕਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਬੀਤੇ ਦਿਨੀ ਰਾਤ ਦੋ ਵਜੇ ਦੇ ਕਰੀਬ ਸ਼ਹਿਰ ਦੇ ਇੱਕ ਪੋਸ਼ ਇਲਾਕੇ ਵਿੱਚ ਇੱਕ ਕਾਰ ਤੇ ਆਏ ਕੁਝ ਚੋਰਾਂ ਵੱਲੋਂ ਕਾਰ ਚੋਰੀ ਕਰਨ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਿਹਾਇਸ਼ੀ ਇਲਾਕੇ 'ਚ ਪੂਰੇ ਮੁਹੱਲੇ ਵਿਖੇ ਕਾਰ ਚੋਰੀ ਦੀ ਘਟਨਾ ਲਗਾਤਾਰ ਵਾਪਰਦੀਆਂ ਰਹਿੰਦੀਆਂ ਹਨ। ਜੈਨ ਕਾਰ ਤੇ ਆਏ ਕੁਝ ਚੋਰਾਂ ਵੱਲੋਂ ਘਰ ਦੇ ਬਾਹਰ ਲੱਗੀ ਸੈਰੋਲੈਟ ਬੀਟ ਕਾਰ ਚੋਰੀ ਕਰ ਲਈ ਗਈ। ਕਾਰ ਮਾਲਕ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਆਪਣੀ ਪਤਨੀ ਨੂੰ ਆਪਣੇ ਸਹੁਰੇ ਘਰ ਛੱਡਣ ਆਇਆ ਸੀ। ਕਾਰ ਚੋਰੀ ਦੀ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਜੈਨ ਕਾਰ ਤੇ ਆਏ ਕੁਝ ਚੋਰ ਸਵੇਰੇ ਲਗਭਗ ਪੌਣੇ ਚਾਰ ਵਜੇ ਕਾਰ ਚੋਰੀ ਕਰਕੇ ਲੈ ਜਾਂਦੇ ਨਜ਼ਰ ਆ ਰਹੇ ਹਨ। ਜਾਣਕਾਰੀ ਦਿੰਦਿਆਂ ਕਾਰ ਮਾਲਕ ਮਨਜਿੰਦਰ ਸਿੰਘ ਨੇ ਦੱਸਿਆ ਕਿ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਆਪਣੀ ਵਹੁਟੀ ਨੂੰ ਆਪਣੇ ਸਹੁਰੇ ਘਰ ਛੱਡਣ ਕਾਰ ਤੇ ਬਟਾਲਾ ਆਇਆ ਸੀ। ਸਵੇਰੇ ਤੜਕਸਾਰ ਉਸ ਦੀ ਸਾਸੂ ਮਾਂ ਦੀ ਨਜ਼ਰ ਬਾਹਰ ਪਈ ਤਾਂ ਉਸਨੇ ਵੇਖਿਆ ਕਿ ਕਾਰ ਬਾਹਰ ਨਹੀਂ ਸੀ। ਜਦੋਂ ਉਸ ਦੀ ਸਾਸੂ ਮਾਂ ਨੇ ਉਸ ਨੂੰ ਦੱਸਿਆ ਤਾਂ ਉਸਦੇ ਬਾਹਰ ਆ ਕੇ ਚੰਗੀ ਤਰ੍ਹਾਂ ਵੇਖਿਆ ਤਾਂ ਉਸ ਦੀ ਕਾਰ ਨਹੀਂ ਸੀ। ਤਾਂ ਮੌਕੇ ਤੇ ਆਸ-ਪਾਸ ਸੀਸੀਟੀਵੀ ਚੈੱਕ ਕੀਤੇ ਗਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਤਿੰਨ ਕੁ ਵਜੇ ਆਸ-ਪਾਸ ਚੋਰ ਜੈਨ ਕਾਰ ਤੇ ਆਏ ਤੇ ਦਸ ਮਿੰਟ ਦੇ ਵਿੱਚ ਹੀ ਉਹਨਾਂ ਦੀ ਕਾਰ ਚੋਰੀ ਕਰਕੇ ਰਫੂ ਚੱਕਰ ਹੋ ਗਏ। ਪੁਲਿਸ ਕੰਟਰੋਲ ਰੂਮ ਨੂੰ ਉਹਨਾਂ ਨੇ ਸੂਚਨਾ ਵੀ ਦਿੱਤੀ ਤੇ ਮੁਲਾਜ਼ਮਾਂ ਵੱਲੋਂ ਉਸ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ ਹੈ।
ਭਾਜੀ, ਕੀ ਨਾਮ ਤੁਹਾਡਾ?
ਮਨਿੰਦਰ ਸਿੰਘ।
ਕੀ ਘਟਨਾ ਹੋਈ ਰਾਤ ਤੁਹਾਡੇ ਨਾਲ?
ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਅਤੇ ਮੈਂ ਆਪਣੀ ਵਾਈਫ ਨੂੰ ਇੱਥੇ ਸਹੁਰੇ ਆਪਣੇ ਛੱਡਣ ਆਇਆ ਹਾਂ ਅਤੇ ਆਇਆ ਅਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੂਨ ਕੱਢ ਕੇ ਰਾਤੀ ਅਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਸੀ ਅਤੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਇਆ ਕੋਈ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ। ਮੈਂ ਕਿਹਾ ਚੱਲ ਕਾਗਜ਼ ਉੱਪਰ ਰੱਖ ਲੈਂਦੇ ਹਾਂ ਅਤੇ ਸਵੇਰੇ ਸਾਸੂ ਮਾਂ ਉੱਠੇ ਕੋਈ ਪੰਜ ਸਵਾ ਪੰਜ ਵਜੇ ਵਾਸ਼ਰੂਮ ਲਈ ਅਤੇ ਉਹ ਗਏ ਅਤੇ ਮੈਨੂੰ ਕਹਿ ਰਹੇ ਗੱਡੀ ਕਿੱਥੇ ਲਗਾਈ? ਮੈਂ ਕਿਹਾ ਗੱਡੀ ਤਾਂ ਮੰਮੀ ਸਾਹਮਣੇ। ਕਹਿੰਦੇ ਸਾਹਮਣੇ ਤਾਂ ਹੈ ਕੁਛ ਨਹੀਂ, ਤੂੰ ਜਾ ਕੇ ਦੇਖ ਕੇ ਆ। ਗੱਡੀ ਦੇਖੀ ਤਾਂ ਸਰ ਗੱਡੀ ਨਹੀਂ ਹੈਗੀ।
ਕਿਹੜੀ ਗੱਡੀ ਸੀ?
ਗੱਡੀ ਸਰ ਸ਼ੈਵਰਲੈਟ ਬੀਟ ਹੈਗੀ ਜੀ, ਦੋ ਹਜ਼ਾਰ ਸੋਲਾਂ ਮਾਡਲ, ਡੀਜ਼ਲ ਗੱਡੀ।
ਕਿੰਨੇ ਵਜੇ ਲਾਈ ਹੈ ਤੁਸੀਂ?
ਮੈਂ ਤਾਂ ਸਰ ਲਾਤੀ ਸਵਾ ਕੁ ਸੱਤ, ਸਾਢੇ ਸੱਤ ਵਜੇ ਆਇਆ ਮੈਂ ਅੰਮ੍ਰਿਤਸਰੋਂ ਆ ਕੇ ਮੈਂ ਡਾਇਰੈਕਟ ਇੱਥੇ ਲਾਤੀ। ਸਮਾਨ ਸਮੂਨ ਕੱਢਿਆ ਮੈਂ, ਦੋ ਤਿੰਨ ਵਾਰੀ ਗਿਆ ਵਾਂ ਅਤੇ ਸਮਾਨ ਸਮੂਨ ਕੱਢਿਆ ਮੈਂ, ਸਮਾਨ ਕੱਢ ਕੇ ਲਿਆਇਆ।
ਗੱਡੀ ਦਾ ਨੰਬਰ ਨੰਬਰ ਕੀ?
P B zero two D A ਅਠੱਤਰ ਚੌਂਤੀ।
ਸਰ, ਕੋਈ ਸੀਸੀਟੀਵੀ ਉਹਦੀ ਵੀਡੀਓ ਕੋਈ ਦੇਖੀ ਹੋਵੇ?
ਸੀ ਸੀ ਟੀ ਸਰ ਮੈਂ ਕਢਾਈਆਂ, ਫੁਟੇਜ ਹੈਗੀਆਂ। ਜੈਨ ਦੇ ਵਿੱਚ ਆਏ ਨੇ, ਪਤਾ ਨਹੀਂ ਕਿੰਨੇ ਜਾਣੇ ਨੇ, ਜੈਨ ਦੇ ਵਿੱਚੋਂ ਨਿਕਲੇ ਆ, ਇੱਕ ਨੇ ਪਤਾ ਨਹੀਂ ਲੋਕ ਲੂਕ ਤੋੜਿਆ, ਕੀ ਕੀਤਾ, ਮੁੜ ਕੇ ਦਸ ਮਿੰਟ ਵੀ ਨਹੀਂ ਲਾਏ ਹਾਰਡਲੀ ਅਤੇ ਗੱਡੀ ਲੈ ਗਏ। ਜੈਨ ਅੱਗੇ ਜਾ ਰਹੀ ਹੈ ਅਤੇ ਗੱਡੀ ਪਿੱਛੇ ਜਾ ਰਹੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਰ ਹੈਗੀ ਹੈ ਤਕਰੀਬਨ ਤਿੰਨ ਵੱਜ ਕੇ ਤੀਹ ਤੋਂ ਚਾਲੀ ਮਿੰਟ ਦੇ ਵਿੱਚ ਵਿੱਚ ਦੀ।
ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਸਰ ਮੈਂ ਸਵੇਰੇ ਕੀਤੀ ਹੈ, ਸੌ ਨੰਬਰ 'ਤੇ ਕਾਲ ਕੀਤਾ ਸੀ, ਮੁੜ ਕੇ ਮੈਨੂੰ ਫੋਨ ਆਇਆ ਸੀ ਉੱਧਰੋਂ ਥਾਣੇ ਤੋਂ ਅਤੇ ਉਹ ਲਿਖ ਕੇ ਵਗੈਰਾ ਲੈ ਕੇ ਗਏ ਸਾਰਾ ਡਾਟਾ।
ਤੇ ਆਏ ਤੁਸੀਂ ਸਹੁਰੇ ਜੀ ਆਪਣੇ?
ਮੈਂ ਸਹੁਰੇ ਹੀ ਆਇਆ ਸਰ, ਛੱਡਣ ਆਇਆ ਵਾਈਫ ਨੂੰ।
ਅੰਮ੍ਰਿਤਸਰ।
ਜੀ।